ਪਹਿਲੀ ਖਬਰ ਆ ਕਿ ਐਨਡੀਏ ਨੇ ਮਹਾਰਾਸ਼ਟਰ ਦੇ ਰਾਜਪਾਲ ਸੀਪੀ ਰਾਧਾਕ੍ਰਿਸ਼ਨਨ ਨੂੰ ਉਪ ਰਾਸ਼ਟਰਪਤੀ ਲਈ ਆਪਣਾ ਉਮੀਦਵਾਰ ਐਲਾਨਿਆ ਵਾ। ਐਨਡੀਏ ਭਾਜਪਾ ਤੇ ਉਹਦੀਆਂ ਬਾਕੀ ਸਹਿਯੋਗੀ ਪਾਰਟੀਆਂ ਦਾ ਗੱਠਜੋੜ ਆ। ਬੀਜੇਪੀ ਦੇ ਮੁਖੀ ਜਿਹੜੇ ਨੇ, ਪ੍ਰਧਾਨ ਜਿਹੜੇ ਨੇ ਜੇਪੀ ਨਾਡਾ, ਉਹਨਾਂ ਨੇ ਇਹ ਅਨਾਉਂਸਮੈਂਟ ਕੀਤੀ ਕਿ ਸੀਪੀ ਰਾਧਾਕ੍ਰਿਸ਼ਨਨ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਲਈ ਭਾਜਪਾ ਦੇ ਔਰ ਐਨਡੀਏ ਦੇ ਉਮੀਦਵਾਰ ਹੋਣਗੇ। 68 ਸਾਲਾਂ ਦੇ ਸੀਪੀ ਰਾਧਾਕ੍ਰਿਸ਼ਨਨ ਪਿਛਲੇ ਸਾਲ ਮਹਾਰਾਸ਼ਟਰ ਦੇ ਗਵਰਨਰ ਨਿਯੁਕਤ ਹੋਏ ਸਨ। ਇਹ ਪੁਰਾਣੇ ਆਰਐਸਐਸ ਦੇ ਸਵੈਮ ਸੇਵਕ ਰਹੇ ਨੇ ਔਰ ਲੋਕ ਸਭਾ ਦੇ ਮੈਂਬਰ ਵੀ ਦੋ ਵਾਰੀ ਬਣੇ ਨੇ। ਜਗਦੀਪ ਧਨਕਰ, ਜਿਨ੍ਹਾਂ ਨੇ ਪਿੱਛੇ ਜੇ ਵਾਈਸ ਪ੍ਰੈਜ਼ੀਡੈਂਟ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਉਹਨਾਂ ਦੀ ਜਗ੍ਹਾ ਤੇ ਸੀਪੀ ਰਾਧਾਕ੍ਰਿਸ਼ਨਨ ਨੂੰ ਐਨਡੀਏ ਨੇ ਉਮੀਦਵਾਰ ਐਲਾਨਿਆ ਵਾ। ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਕਰ, ਸਾਬਕਾ ਵਾਈਸ ਪ੍ਰੈਜ਼ੀਡੈਂਟ ਜਗਦੀਪ ਧਨਕਰ ਨੇ ਸਿਹਤ ਕਰਕੇ, ਉਹਨਾਂ ਦੀ ਸਿਹਤ ਠੀਕ ਨਾ ਹੋਣ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਸੀ। ਹਾਲਾਂਕਿ ਬਹੁਤ ਸਾਰੀਆਂ ਸਿਆਸੀ ਗਲਿਆਰਿਆਂ ਦੇ ਵਿੱਚ ਅਟਕਲਾਂ ਲਾਈਆਂ ਜਾ ਰਹੀਆਂ ਸੀ ਕਿ ਉਹਨਾਂ ਨੂੰ ਸ਼ਾਇਦ ਅਸਤੀਫਾ ਦੇਣ ਵਾਸਤੇ ਕਿਹਾ ਸੀ। ਉਹ ਤੀਸਰੇ ਉਪ ਰਾਸ਼ਟਰਪਤੀ ਨੇ ਜਿਨ੍ਹਾਂ ਨੇ ਆਪਣਾ ਅਹੁਦਾ ਟਰਮ ਤੋਂ ਪੂਰੀ ਹੋਣ ਤੋਂ ਪਹਿਲਾਂ ਹੀ ਛੱਡ ਦਿੱਤਾ ਸੀ। ਸੋ ਸੀਪੀ ਰਾਧਾਕ੍ਰਿਸ਼ਨਨ ਹੋਣਗੇ ਐਨਡੀਏ ਦੇ ਉਪ ਰਾਸ਼ਟਰਪਤੀ ਦੇ ਉਮੀਦਵਾਰ। ਦੇਖਦੇ ਹਾਂ ਕਿ ਬਾਕੀ ਜਿਹੜੀਆਂ ਪਾਰਟੀਆਂ ਵਾ, ਵਿਰੋਧੀ ਧਿਰ ਨੇ, ਕਾਂਗਰਸ, ਉਹ ਆਪਣਾ ਉਮੀਦਵਾਰ ਐਲਾਨਦੇ ਨੇ ਜਾਂ ਫਿਰ ਉਮੀਦਵਾਰ ਦਾ ਐਲਾਨ ਕਰਦੇ ਨੇ ਜਾਂ ਫਿਰ ਸੀਪੀ ਰਾਧਾਕ੍ਰਿਸ਼ਨਨ ਨੂੰ ਹੀ ਆਪਣਾ ਉਮੀਦਵਾਰ ਸਰਬਸੰਮਤੀ ਨਾਲ ਬਣਾ ਦੇਣਗੇ, ਵਾਈਸ ਪ੍ਰੈਜ਼ੀਡੈਂਟ ਬਣਾ ਦੇਣਗੇ। ਦੂਸਰੀ ਖਬਰ, ਪੰਜਾਬ ਦੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਲੈਕਸ਼ਨ ਕਮਿਸ਼ਨ ਕੋਲ ਮਨੀਸ਼ ਸਿਸੋਦੀਆ ਦੇ ਖਿਲਾਫ ਇੱਕ ਕੰਪਲੇਂਟ ਫਾਈਲ ਕੀਤੀ ਹੈ। ਉਹਨਾਂ ਕਿਹਾ ਵਾ ਕਿ ਮਨੀਸ਼ ਸਿਸੋਦੀਆ ਨੇ ਜੋ ਪਿੱਛੇ ਜੇ ਕਿਹਾ, ਉਹ ਕਾਨੂੰਨ ਦੀ ਉਲੰਘਣਾ ਵਾ, ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੀ ਉਲੰਘਣਾ ਵਾ ਔਰ ਉਹ ਲੋਕਾਂ ਨੂੰ ਉਕਸਾ ਰਹੇ ਨੇ, ਜਿਹੜੇ ਵੋਟਰ ਨੇ ਉਹਨਾਂ ਨੂੰ ਭੜਕਾ ਰਹੇ ਨੇ। ਇੱਕ ਫੰਕਸ਼ਨ ਦੇ ਵਿੱਚ ਮਨੀਸ਼ ਸਿਸੋਦੀਆ ਨੇ ਕਿਹਾ ਸੀ ਕਿ ਜਿੱਤਣ ਲਈ ਸਾਮ, ਧਾਮ, ਡੰਡ, ਭੇਦ, ਸੱਚ, ਝੂਠ, ਲੜਾਈ ਝਗੜਾ, ਜੋ ਵੀ ਲੋੜ ਪਈ ਉਹ ਕਰਾਂਗੇ। ਇਸ ਬਿਆਨ ਦੇ ਖਿਲਾਫ ਸੁਨੀਲ ਜਾਖੜ ਨੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਕਾਨੂੰਨੀ ਇਸ ਤਰ੍ਹਾਂ ਦਾ ਵੋਟਰਾਂ ਨੂੰ ਭੜਕਾਉਣਾ ਕਾਨੂੰਨੀ ਜੁਰਮ ਵੀ ਹੈ ਤੇ ਰੈਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੀ ਵੀ ਉਲੰਘਣਾ। ਦੇਖਦੇ ਹਾਂ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਜਿਹੜਾ ਆਲਰੇਡੀ ਵਿਵਾਦਾਂ ਦੇ ਘੇਰੇ ਦੇ ਵਿੱਚ ਆ, ਉਹ ਮਨੀਸ਼ ਸਿਸੋਦੀਆ ਦੇ ਖਿਲਾਫ ਕੋਈ ਕਾਰਵਾਈ ਕਰਦਾ ਜਾਂ ਨਹੀਂ। ਵੈਸੇ ਜੋ ਮਨੀਸ਼ ਸਿਸੋਦੀਆ ਦਾ ਕਮੈਂਟ ਆ, ਉਹਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ ਔਰ ਬਹੁਤ ਲੋਕਾਂ ਵੱਲੋਂ ਉਹਦੀ ਆਲੋਚਨਾ ਵੀ ਹੋ ਰਹੀ ਆ ਕਿ ਇੱਕ ਸਿਆਣੇ ਬਿਆਣੇ ਦਿੱਲੀ ਦੇ ਡਿਪਟੀ ਸੀਐਮ ਜਿਹੜੇ ਨੇ, ਉਹਨੂੰ ਉਹ ਇਹੋ ਜਿਹਾ ਬਿਆਨ ਕਿਵੇਂ ਦੇ ਸਕਦੇ ਨੇ। ਅਗਲੀ ਖਬਰ ਵੱਲ ਵਧਦੇ ਹਾਂ।
ਬਾਰਿਸ਼ਾਂ ਦਾ ਮੌਸਮ ਹੈ ਔਰ ਬਾਰਿਸ਼ਾਂ ਦੇ ਆਲਮ ਦੇ ਵਿੱਚ ਪੌਂਗ ਡੈਮ ਖਤਰੇ ਦੇ ਨਿਸ਼ਾਨ ਤੇ ਪੁੱਜ ਗਿਆ ਵਾ। ਪੌਂਗ ਡੈਮ ਜਿਹੜਾ ਬਿਆਸ ਨਦੀ ਦੇ ਉੱਤੇ ਡੈਮ ਬਣਿਆ ਹੋਇਆ ਵਾ, 1380 ਫੁੱਟ ਤੱਕ ਉਹ ਪਹੁੰਚ ਗਿਆ ਵਾ। ਜੇ 1390 ਪਹੁੰਚ ਜਾਵੇ ਤੇ ਡੈਮ ਦੇ ਗੇਟ ਖੋਲ੍ਹਣੇ ਪੈਂਦੇ ਆ। ਸੋ ਲੋਕਾਂ ਨੂੰ ਆਲਰੇਡੀ ਵਾਰਨਿੰਗ ਦੇ ਦਿੱਤੀ ਆ ਕਿ ਜੇ ਡੈਮ ਦੇ ਗੇਟ ਖੋਲ੍ਹੇ ਤੇ ਫਿਰ ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਫਾਜ਼ਿਲਕਾ ਤੋਂ ਫਿਰੋਜ਼ਪੁਰ ਤੱਕ ਦੇ ਪਿੰਡਾਂ ਦੇ ਵਿੱਚ ਪਿੰਡ ਪ੍ਰਭਾਵਿਤ ਹੋ ਸਕਦੇ ਨੇ। ਕੁਝ ਪਿੰਡ ਜਿਹੜੇ ਨੇ ਉਹ ਡੁੱਬ ਵੀ ਸਕਦੇ ਨੇ। ਭਾਖੜਾ ਡੈਮ ਜਿਹੜਾ ਸਤਲੁਜ ਦੇ ਉੱਪਰ ਆ ਨੰਗਲ ਦੇ ਵਿੱਚ, ਉਹ ਵੀ ਖਤਰੇ ਦੇ ਨੇੜੇ ਪਹੁੰਚ ਰਿਹਾ ਵਾ, 1661 ਫੁੱਟ ਪਹੁੰਚ ਗਿਆ, 1680 ਉਹਦਾ ਖਤਰੇ ਦਾ ਪੁਆਇੰਟ ਹੈ। ਇਸੇ ਤਰ੍ਹਾਂ ਥੀਨ ਡੈਮ ਜਿਹੜਾ ਰਾਵੀ ਦੇ ਉੱਪਰ ਹੈ, ਰਣਜੀਤ ਸਾਗਰ ਡੈਮ ਵੀ ਜਿਹਨੂੰ ਕਹਿੰਦੇ ਆ, ਉਹ ਵੀ ਪਾਣੀ 1710 ਫੁੱਟ ਤੱਕ ਪਹੁੰਚ ਗਿਆ, ਉਹਦਾ ਲੈਵਲ ਕਰੀਬ 1728 ਕਰੀਬ ਡੇਂਜਰ ਲੈਵਲ ਹੁੰਦਾ। ਸੋ ਬਾਰਿਸ਼ਾਂ ਕਰਕੇ ਡੈਮ ਇਸ ਵੇਲੇ ਪਾਣੀ ਨਾਲ ਭਰੇ ਹੋਏ ਨੇ। ਕਈ ਕਪੂਰਥਲਾ ਦੇ ਪਿੰਡ ਜਿਹੜੇ ਨੇ ਆਲਰੇਡੀ ਬਾਰਿਸ਼ਾਂ ਦੇ ਵਿੱਚ ਡੁੱਬ ਚੁੱਕੇ ਨੇ ਔਰ ਜੇ ਡੈਮ ਦੇ ਗੇਟ ਖੋਲ੍ਹਣੇ ਪਏ, ਤੁਹਾਨੂੰ ਯਾਦ ਹੋਊਗਾ ਕਿ 1988 ਦੇ ਵਿੱਚ ਭਾਖੜਾ ਡੈਮ ਦੇ ਵੀ ਗੇਟ ਖੋਲ੍ਹੇ ਸਨ ਔਰ ਅੱਧਾ ਪੰਜਾਬ ਡੁੱਬ ਗਿਆ ਸੀ। ਸੋ ਅਸੀਂ ਆਸ ਕਰਦੇ ਹਾਂ ਕਿ ਵਾਕਈ ਡੈਮ ਦੇ ਗੇਟ ਨਾ ਖੋਲ੍ਹਣੇ ਪੈਣ ਔਰ ਹੌਲੀ ਹੌਲੀ ਪਾਣੀ ਰਿਲੀਜ਼ ਹੁੰਦਾ ਰਹੇ। ਅਗਲੀ ਖਬਰ ਵੱਲ ਵਧਦੇ ਹਾਂ। ਤੁਹਾਨੂੰ ਪਤਾ ਵਾ ਕਿ ਯੂਕਰੇਨ ਰੂਸ ਦੀ ਲੜਾਈ ਨੂੰ ਲੈ ਕੇ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਕੋਸ਼ਿਸ਼ਾਂ ਹੋ ਰਹੀਆਂ ਵਾ। ਰੂਸ ਦੇ ਰਾਸ਼ਟਰਪਤੀ ਪੁਤਿਨ ਨਾਲ ਉਹਨਾਂ ਨੇ ਗੱਲਬਾਤ ਕੀਤੀ, ਲੇਕਿਨ ਅਲਾਸਕਾ ਦੇ ਵਿੱਚ ਜਿਹੜੀ ਗੱਲਬਾਤ ਸੀ 3 ਘੰਟੇ ਚੱਲੀ, ਲੇਕਿਨ ਉਹ ਕਿਸੇ ਠੋਸ ਨਤੀਜੇ ਤੇ ਉਹ ਗੱਲਬਾਤ ਨਹੀਂ ਪਹੁੰਚ ਸਕੀ। ਔਰ ਹੁਣ ਇਸ ਗੱਲਬਾਤ ਵਾਸਤੇ ਯੂਰਪੀਅਨ ਯੂਨੀਅਨ ਦੇ ਪ੍ਰਧਾਨ ਔਰ ਹੋਰ ਕੋਈ ਯੂਰਪੀਅਨ ਮੁਲਕ ਜਿਹੜੇ ਨੇ ਉਹਨਾਂ ਦੇ ਜਿਹੜੇ ਮੁਖੀ ਨੇ ਉਹ ਵੀ ਅਲਾਸਕਾ ਪਹੁੰਚ ਰਹੇ ਨੇ। ਅੱਜ ਉਹਨਾਂ ਦੀ ਗੱਲਬਾਤ ਉੱਥੇ ਹੋ ਰਹੀ ਆ ਔਰ ਦੇਖਦੇ ਹਾਂ ਕਿ ਕੋਈ ਇਹ ਰੂਸ ਯੂਕਰੇਨ ਜੰਗ ਦਾ ਕੋਈ ਹੱਲ ਨਿਕਲਦਾ ਹੈ ਜਾਂ ਨਹੀਂ। ਮਸਲਾ ਕਾਫੀ ਗੰਭੀਰ ਇਸ ਵੇਲੇ ਬਣਿਆ ਹੋਇਆ ਵਾ ਔਰ ਸਾਰੀਆਂ ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਵਾ ਉਹ ਇਹਨਾਂ ਗੱਲਬਾਤ ਦੇ ਉੱਪਰ ਜਿਹੜੀ ਅਲਾਸਕਾ ਅਮਰੀਕਾ ਦੇ ਵਿੱਚ ਜਿਹੜੀ ਹੋ ਰਹੀ ਆ ਉਹਦੇ ਤੇ ਟਿਕੀਆਂ ਹੋਈਆਂ ਵਾ। ਸੋ ਇਹ ਸਨ ਅੱਜ ਦੀਆਂ ਮੁੱਖ ਖਬਰਾਂ।